RPD 24 ਵੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ। ਪ੍ਰੋਗਰਾਮ ਵਿਚਾਰ ਵਟਾਂਦਰਾ ਦੇ ਵਿੱਚ ਮੈਂ ਹਾਂ ਸ਼ੀਤਲ ਠਾਕੁਰ ਤੇ ਮੇਰੇ ਨਾਲ ਅੱਜ ਪ੍ਰੋਗਰਾਮ ਦੇ ਵਿੱਚ ਨੇ ਸੀਨੀਅਰ ਪੱਤਰਕਾਰ ਸੁਰਿੰਦਰਪਾਲ ਜੀ। ਸਰ, ਸਵਾਗਤ ਹੈ ਪ੍ਰੋਗਰਾਮ 'ਚ।
ਬਹੁਤ ਧੰਨਵਾਦ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਭ ਤੋਂ ਪਹਿਲਾਂ ਸਰ ਗੱਲ ਕਰਾਂਗੇ ਪਹਿਲਗਾਮ ਦੀ। ਮੰਗਲਵਾਰ ਦੇ ਦਿਨ ਇੱਕ ਬਹੁਤ ਵੱਡੀ ਘਟਨਾ ਵਾਪਰੀ ਜਿਸ ਨੇ ਪੂਰੇ ਦੇਸ਼ ਨੂੰ ਹਿਲਾ ਕੇ ਰੱਖ ਦਿੱਤਾ। ਮੈਨੂੰ ਲੱਗਦਾ ਹੈ ਕਿ ਸਿਰਫ ਦੇਸ਼ ਹੀ ਨਹੀਂ ਬਲਕਿ ਜਿਹੜਾ ਵੀ ਕੋਈ ਮੁਲਕ ਇਸ ਖਬਰ ਨੂੰ ਸੁਣਦਾ ਹੈ, ਵੇਖਦਾ ਹੈ, ਪੜ੍ਹਦਾ ਹੈ, ਉਸ ਦਾ ਦਿਲ ਵੀ ਜਿਹੜਾ ਰੋਣ ਲੱਗ ਜਾਂਦਾ ਹੈ। ਸੋ ਇਸ ਘਟਨਾ ਤੋਂ ਬਾਅਦ ਦੇਸ਼ ਦੇ ਪ੍ਰਧਾਨ ਮੰਤਰੀ ਦੇ ਵੱਲੋਂ, ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਵੱਲੋਂ ਬਾਰ-ਬਾਰ ਇਹ ਕਿਹਾ ਜਾ ਰਿਹਾ ਕਿ ਅਸੀਂ ਅੱਤਵਾਦ ਨੂੰ ਹੁਣ ਬਰਦਾਸ਼ਤ ਨਹੀਂ ਕਰਾਂਗੇ। ਸੋ ਕੁਝ ਜਿਹੜੇ ਐਕਸ਼ਨ ਲਏ ਗਏ, ਜਿਵੇਂ ਕਿ ਜੋ ਪਾਕਿਸਤਾਨੀ ਇੱਥੇ ਰਹਿੰਦੇ ਸਨ ਉਹਨਾਂ ਨੂੰ ਜਾਣ ਨੂੰ ਕਹਿ ਦਿੱਤਾ ਗਿਆ, ਸਿੰਧੂ ਜਲ ਸਮਝੌਤਾ ਰੱਦ ਕਰ ਦਿੱਤਾ ਗਿਆ, ਅਟਾਰੀ ਬਾਰਡਰ ਬੰਦ ਕਰ ਦਿੱਤਾ ਗਿਆ। ਕੀ ਕਹਿੰਦੇ ਹੋ?
ਦੇਖੋ ਸ਼ੀਤਲ, ਸਭ ਤੋਂ ਵੱਡੀ ਗੱਲ ਹੈ ਕਿ ਹੈ ਤਾਂ ਮੰਦਭਾਗੀ ਘਟਨਾ ਔਰ ਦੁਖਦਾਈ ਘਟਨਾ ਕਿ ਲਗਾਤਾਰ ਲਗਾਤਾਰ ਪਾਕਿਸਤਾਨ ਵੱਲੋਂ ਕਿਸੇ ਨਾ ਕਿਸੇ ਤਰੀਕੇ ਹਿੰਦੁਸਤਾਨ ਨੂੰ ਡਿਸਟਰਬ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ।
ਬਿਲਕੁਲ।
ਚਾਹੇ ਉਹ ਉਰੀ ਦਾ ਅਟੈਕ ਹੋਵੇ, ਪੁੰਛ ਦਾ ਹੋਵੇ, ਆਪਣਾ ਏਅਰ ਫੋਰਸ ਪਠਾਨਕੋਟ ਦਾ ਅਟੈਕ ਹੋਵੇ 2016 ਦਾ, 2017 ਦਾ ਦੀਨਾਨਗਰ ਦਾ ਅਟੈਕ ਹੋਵੇ, ਅਮਰਨਾਥ ਯਾਤਰਾ ਤੇ ਅਟੈਕ ਹੋਇਆ ਪਿੱਛੇ 7 ਸ਼ਰਧਾਲੂ ਮਾਰੇ ਗਏ, ਪੁਲਵਾਮਾ ਦਾ ਅਟੈਕ ਹੋਵੇ, ਇਦਾਂ ਦੇ ਅਟੈਕ ਬਾਰ-ਬਾਰ ਪਾਕਿਸਤਾਨ ਵੱਲੋਂ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਕਿਸੇ ਤਰੀਕੇ ਹਿੰਦੁਸਤਾਨ ਵਿੱਚ ਧਾਰਮਿਕ ਜਿਹੜੀਆਂ ਆਪਸ ਭਾਈਚਾਰਕ ਸਾਂਝ ਇਹਨੂੰ ਤੋੜਿਆ ਜਾਵੇ। ਔਰ ਉਹਦੀ ਕੋਸ਼ਿਸ਼ ਇੱਕ ਵਾਰ ਨਹੀਂ ਹੋਈ। ਤੁਸੀਂ ਯਾਦ ਹੋਏਗਾ ਕਿ ਇੱਕ ਵਾਰ ਚਾਟੀ ਸਿੰਘਪੁਰਾ ਵਿੱਚ ਸਿੱਖਾਂ ਦਾ ਨਰਸੰਹਾਰ ਹੋਇਆ, 35 ਸਿੱਖਾਂ ਨੂੰ ਮਾਰਿਆ ਗਿਆ। ਬਾਅਦ ਦੇ ਵਿੱਚ ਕੋਸ਼ਿਸ਼ ਇਹ ਸੀ ਸਿੱਖਾਂ ਦਾ ਕਿਸੇ ਤਰੀਕੇ ਮੁਸਲਮ ਭਾਈਚਾਰੇ ਨਾਲ ਕਲੈਸ਼ ਵਧਾਇਆ ਜਾਵੇ, ਲੇਕਿਨ ਉਹਦੇ ਵਿੱਚ ਬਾਅਦ ਦੇ ਵਿੱਚ ਸਫਲ ਨਹੀਂ ਹੋ ਪਾਏ। ਬੜੀ ਲੋਕ ਇਕੱਠੇ, ਕਿਉਂਕਿ ਹਿੰਦੁਸਤਾਨ ਦੀ ਖੂਬਸੂਰਤੀ ਇੱਥੇ ਦੀ ਭਾਈਚਾਰਕ ਸਾਂਝ ਹੈ। ਔਰ ਬਾਰ-ਬਾਰ ਫਿਰ ਇਹ ਕੋਸ਼ਿਸ਼ ਹੁਣ ਜਿਹੜੀ ਕੀਤੀ ਗਈ ਹੈ, ਹੁਣ ਕੋਸ਼ਿਸ਼ ਇਹ ਕੀਤੀ ਗਈ ਹੈ ਕਿ ਕਿਸੇ ਤਰੀਕੇ ਹਿੰਦੂਆਂ ਔਰ ਮੁਸਲਿਮ ਕਮਿਊਨਿਟੀ ਜਿਹੜੀ ਹੈ ਇਹਨਾਂ ਦੇ ਵਿੱਚ ਆਪਸ 'ਚ ਦਰਾਰ ਪਾਈ ਜਾਵੇ, ਇੱਕ ਦੂਜੇ ਦੇ ਖਿਲਾਫ ਭੜਕਾਇਆ ਜਾਵੇ। ਹਾਲਾਂਕਿ ਤੁਸੀਂ ਇਸ ਘਟਨਾਕ੍ਰਮ ਤੋਂ ਬਾਅਦ ਦੇਖੋ, ਜਿਹੜੀ ਕਸ਼ਮੀਰ ਔਰ ਸ਼੍ਰੀਨਗਰ ਦੇ ਵਿੱਚ ਮੁਸਲਿਮ ਕਮਿਊਨਿਟੀ ਦੇ ਲੋਕ ਸੀ, ਉਹਨਾਂ ਨੇ ਬਹੁਤ ਲੋਕਾਂ ਦੀ, ਟੂਰਿਸਟਾਂ ਦੀ ਪੈਰਵੀ ਕੀਤੀ, ਉਹਨਾਂ ਨੂੰ ਘਾਇਲਾਂ ਨੂੰ ਚੁੱਕ ਕੇ ਹਸਪਤਾਲ ਪਹੁੰਚਾਇਆ, ਵੱਖ-ਵੱਖ ਵੀਡੀਓ ਨਸ਼ਰ ਹੋਈਆਂ, ਉਹਨਾਂ ਨੇ ਰੋਟੀ, ਕੱਪੜਾ, ਮਕਾਨ, ਸਾਰੀਆਂ ਚੀਜ਼ਾਂ ਦੀ ਸਹੂਲਤਾਂ ਦਿੱਤੀਆਂ। ਇੱਕ ਤਾਂ ਵੀਡੀਓ ਮੈਂ ਦੇਖ ਰਿਹਾ ਸੀ, ਉਹ ਮੁਫਤ ਖਾਣਾ ਵੀ ਖਵਾ ਰਹੇ ਸੀ ਸਾਰਿਆਂ ਨੂੰ, ਬਈ ਅਸੀਂ ਲੰਗਰ ਦੀ ਸੇਵਾ ਕਰ ਰਹੇ ਹਾਂ ਜੀ ਆਪਾਂ ਨੂੰ ਸਾਡੇ, ਕਿਉਂਕਿ ਉਹਨਾਂ ਦੀ ਰੋਜ਼ੀ ਰੋਟੀ ਹੀ ਸਾਡੇ ਸੈਲਾਨੀ ਹੈ ਇੱਥੋਂ ਦੇ ਜਿਹੜੇ ਜਾਣੇ ਆ ਵੱਖ-ਵੱਖ। ਦੇਖੋ ਕਰਨਾਟਕਾ ਤੋਂ ਲੋਕ ਆਏ ਹੋਏ ਸੀ, ਉਹ ਉਧਰੋਂ ਪੂਨੇ ਤੋਂ ਆਏ ਹੋਏ ਸੀ, ਵੱਡਾ ਵੱਡਾ ਲੱਗ ਗਿਆ।
ਟੂਰਿਜ਼ਮ ਨੂੰ ਇੱਕ ਵੱਡਾ ਧੱਕਾ ਲੱਗੇਗਾ
ਹੁਣ ਕੀ ਹੋਇਆ ਕਿ ਦੋ ਚੀਜ਼ਾਂ ਜਿਹੜੀਆਂ ਉਹ ਪਾਕਿਸਤਾਨ ਨੇ ਗਲਤ ਕੀਤੀਆਂ ਇਹਦੇ 'ਚ। ਇੱਕ ਤਾਂ ਜਿਹੜੇ ਉੱਥੇ ਇੱਕ ਆਰਥਿਕ ਪੱਖੋਂ ਜਿਹੜਾ ਉਹ ਕਮਜ਼ੋਰ ਹੋਵੇਗਾ ਹੁਣ, ਹਜੇ ਸੈਲਾਨੀਆਂ ਦਾ, ਟੂਰਿਸਟਾਂ ਦਾ ਵਿਸ਼ਵਾਸ ਕਸ਼ਮੀਰ ਸ਼੍ਰੀਨਗਰ ਵੱਲ ਜਾਣਾ ਨਹੀਂਗਾ, ਕਿਉਂਕਿ ਅੱਜ ਵੀ ਮੈਂ ਦੇਖਿਆ ਫਲਾਈਟਾਂ ਖਾਲੀ ਜਾ ਰਹੀਆਂ, 2 ਬੰਦੇ ਬੈਠੇ, 3 ਬੰਦੇ ਬੈਠੇ, ਸਭ ਨੇ ਆਪਣੀਆਂ ਟਿਕਟਾਂ ਰੱਦ ਕਰ ਦਿੱਤੀਆਂ।
ਉੱਥੇ ਹੁਣ ਬੇਰੁਜ਼ਗਾਰੀ ਹੋ ਜਾਏਗੀ। ਉਹਨਾਂ ਦੀ ਜਿਹੜੀ ਆਰਥਿਕ ਸੱਟ ਮਾਰੀ ਉਹਨਾਂ ਨੇ ਕਸ਼ਮੀਰ ਦੇ ਲੋਕਾਂ ਨੂੰ, ਮੁਸਲਿਮ ਭਾਈਚਾਰੇ ਦੇ ਲੋਕ ਜ਼ਿਆਦਾ ਨੇ, ਉਹ ਇੱਕ ਵੱਡੀ ਵੱਡੀ ਜਿਹੜੀ ਸੱਟ ਹੈ। ਦੂਜੀ ਜਿਹੜੀ ਗੱਲ ਹੈ ਕਿ ਹਿੰਦੂ ਔਰ ਮੁਸਲਮਾਨਾਂ ਦੇ ਵਿੱਚ ਇੱਕ ਦਰਾਰ ਪਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਪੁੱਛ ਕੇ ਬਈ ਤੂੰ ਦੱਸ ਕਿਹੜੀ ਕਮਿਊਨਿਟੀ ਦਾ, ਕਿਹੜੇ ਸਮਾਜ ਦਾ, ਕੀ ਧਰਮ ਗੋਲੀ ਮਾਰ ਦਿੱਤੀ।
ਆਪਣਾ ਨਾਮ ਦੱਸ, ਆਪਣਾ ਧਰਮ ਦੱਸ, ਬਿਲਕੁਲ।
ਫਿਰ ਇਹ ਜਿਹੜੀਆਂ ਚੀਜ਼ਾਂ ਹੈਗੀਆਂ, ਇਹ ਇੱਕ ਭੜਕਾਇਆ ਗਿਆ ਹਿੰਦੂ ਕਮਿਊਨਿਟੀ ਨੂੰ ਬਈ ਤੁਸੀਂ ਮੁਸਲਮਾਨਾਂ ਦੇ ਖਿਲਾਫ ਆਪਣੇ ਦਿਲਾਂ ਦੇ ਵਿੱਚ ਨਫ਼ਰਤ ਪੈਦਾ ਕਰੋ, ਇਹ ਔਰ ਉਹਦੀ ਕੋਸ਼ਿਸ਼ ਬਾਰ-ਬਾਰ ਕੀਤੀ ਜਾਂਦੀ ਹੈ, ਕਿਉਂਕਿ ਕਾਰਨ ਪਤਾ ਕੀ ਹੈ, ਹਿੰਦੁਸਤਾਨ ਅੱਜ ਤਰੱਕੀ ਦੇਖਦਾ ਮੁਲਕ ਹੈਗਾ। ਜੇ ਅਸੀਂ ਪਾਕਿਸਤਾਨ ਦੇ ਮੁਕਾਬਲੇ ਗੱਲ ਕਰੀਏ, ਸਾਡੀ ਕਰੰਸੀ ਕਿਤੇ ਉੱਪਰ ਹੈ, ਹਜੇ ਕਿ ਆਬਾਦੀ ਜ਼ਿਆਦਾ ਹੈ ਸਾਡੀ ਉਹਨਾਂ ਨਾਲੋਂ, ਮੇਰਾ ਖਿਆਲ 2.5-3 ਗੁਣਾ ਆਬਾਦੀ ਜ਼ਿਆਦਾ ਹੈ, ਫਿਰ ਵੀ ਅਸੀਂ ਉਹਨਾਂ ਪੱਖੋਂ ਤਰੱਕੀ ਜ਼ਿਆਦਾ ਹੋ ਰਹੀ ਹੈ। ਹਿੰਦੁਸਤਾਨ ਦਾ ਰੋਡ ਇਨਫਰਾਸਟ੍ਰਕਚਰ ਮਜ਼ਬੂਤ ਹੋ ਰਿਹਾ, ਹਿੰਦੁਸਤਾਨ ਦੀ ਐਵੀਏਸ਼ਨ ਜਿਹੜੀਆਂ ਹੈਗੀਆਂ, ਨੈਟਵਰਕਿੰਗ ਜਿਹੜੀ ਆ ਉਹ ਤੇਜ਼ ਹੋ ਰਹੀ ਆ। ਔਰ ਇੱਥੇ ਤੁਸੀਂ ਦੇਖੋ, ਡਿਫੈਂਸ ਦੀਆਂ ਇੰਡਸਟਰੀਜ਼ ਅੱਗੇ ਸੋਚਿਆ ਨਹੀਂ ਸੀ ਕਦੀ, ਲੱਗਣੀਆਂ ਸ਼ੁਰੂ ਹੋ ਰਹੀਆਂ। ਔਰ ਜਿਹੜੀ ਸਭ ਤੋਂ ਵੱਡੀ ਗੱਲ ਹੈਗੀ ਹੈ ਕਿ ਜਦੋਂ ਇੰਡੀਆ ਦੇ ਵਿੱਚ Stand Up India, Start Up India ਵਰਗੇ ਪ੍ਰੋਜੈਕਟ ਚੱਲ ਰਹੇ ਆ, ਡਿਜੀਟਲ ਇੰਡੀਆ ਦੇ ਪ੍ਰੋਜੈਕਟ ਚੱਲ ਰਹੇ ਆ, ਇਹਨਾਂ ਨੂੰ ਢਾਹਾ ਲਾਉਣ ਦੀ ਕੋਸ਼ਿਸ਼ ਹੋਈ ਹੈ। ਦੂਜੀ ਹੁਣ ਉਸ ਤੋਂ ਬਾਅਦ ਗੱਲ ਕਰੀਏ ਕਿ ਇੰਡੀਆ ਵੱਲੋਂ ਜਿਹੜਾ ਹੁਣ ਤਿੱਖਾ ਜਵਾਬ, ਜਿਹੜੀ ਤੁਸੀਂ ਗੱਲ ਕਰ ਰਹੇ ਸੀ ਕਿ ਸਿੰਧੂ ਨਦੀ ਦਾ ਜਲ ਸਮਝੌਤਾ ਰੱਦ ਕਰਤਾ ਗਿਆ। ਇਹ ਕਦੀ ਦੇਖੋ, ਇੰਨੇ ਅਟੈਕ ਹੋਏ ਹਿੰਦੁਸਤਾਨ ਤੇ, ਕਦੀ ਹਿੰਦੁਸਤਾਨ ਨੇ ਇੰਨਾ ਡੇਅਰਿੰਗ ਸਟੈਪ ਨਹੀਂ ਲਿੱਤਾ। ਕਾਰਨ ਇਹ ਹੈ ਕਿ ਜਦੋਂ ਹਿੰਦੁਸਤਾਨ ਤੇ ਪਾਕਿਸਤਾਨ ਆਪਸ 'ਚ ਵੰਡ ਹੋਈ ਦੋਨਾਂ ਦੀ, ਤੇ ਲਹਿੰਦਾ ਪੰਜਾਬ ਤੇ ਚੜ੍ਹਦਾ ਪੰਜਾਬ ਵੀ ਅਲੱਗ ਹੋ ਗਏ, ਕਿਉਂਕਿ ਪੰਜਾਬ ਦੇ ਦੋ ਹਿੱਸੇ ਕੀਤੇ ਗਏ। ਤੇ ਜਿਹੜੀਆਂ ਸਾਡੇ ਕੋਲ ਆ ਗਈਆਂ, ਇੱਧਰ ਬਿਆਸ ਆ ਗਿਆ, ਸਤਲੁਜ ਆ ਗਿਆ, ਰਾਵੀ ਸਾਡੇ ਹਿੱਸੇ ਆ ਗਿਆ, ਸਿੰਧੂ ਜਿਹੜਾ ਚਨਾਬ ਤੇ ਝੇਲਮ ਉਧਰ ਚਲੀ ਗਈ। ਤੇ ਬੇਸਿਕਲੀ ਜਿਹੜਾ ਸਾਡਾ ਪਾਣੀ ਹੈਗਾ ਰਾਵੀ ਦਾ, ਸਤਲੁਜ ਦਾ, ਇਹੀ ਸਿੰਧੂ ਦੇ ਵਿੱਚ ਅੱਗੇ ਜਾ ਕੇ ਜਾਂਦਾ। ਤੇ ਜੇ ਆਪਾਂ ਗੱਲ ਕਰੀਏ ਕਿ 20% ਕੁ ਪਾਣੀ ਅਸੀਂ ਉਹਦਾ ਇਸਤੇਮਾਲ ਕਰਦੇ ਹਾਂ, 80% ਅਸੀਂ ਪਾਕਿਸਤਾਨ ਨੂੰ ਦਿੰਦੇ ਹਾਂ। ਤੇ ਉਹੀ 80% ਪਾਣੀ ਦੇ ਨਾਲ ਉੱਥੇ ਦੇ ਲੋਕ ਖੇਤੀ ਕਰਦੇ ਨੇ ਔਰ 90% ਜਿਹੜੀਆਂ ਫਸਲਾਂ ਹੈਗੀਆਂ ਇਸੇ ਪਾਣੀ ਨਾਲ ਹੁੰਦੀਆਂ। ਜਦੋਂ ਇੱਕ ਸਾਲ ਲਈ ਪਹਿਲਾਂ ਇਹ ਸਮਝੌਤਾ ਹੋਇਆ, ਜਦੋਂ ਪਾਣੀਆਂ ਦਾ ਸਮਝੌਤਾ ਹੋਇਆ, 1948 ਤੱਕ ਹੋਇਆ, 16 ਅਗਸਤ ਤੱਕ। ਬਾਅਦ ਦੇ ਵਿੱਚ ਇਹਨੂੰ ਵਧਾਉਣ ਲਈ ਜਦੋਂ ਗੱਲ ਚੱਲੀ, ਫਿਰ ਕੋਈ ਥੋੜਾ ਰੋਲਾ ਰੱਪਾ ਜਿਹਾ ਪੈ ਗਿਆ। 9 ਸਾਲ ਲਗਾਤਾਰ ਕੋਸ਼ਿਸ਼ ਚੱਲਦੀ ਰਹੀ। ਆਖਰਕਾਰ 1960 ਦੇ ਵਿੱਚ ਸਿੰਧੂ ਨਦੀ ਜਲ ਦਾ ਸਮਝੌਤਾ ਹੋਇਆ ਕਿ ਹਿੰਦੁਸਤਾਨ ਇਸ ਪਾਣੀ ਨੂੰ ਕਦੀ ਨਹੀਂ ਰੋਕੇਗਾ। ਇਹ ਪਾਣੀ ਜਿੱਦਾਂ ਜਾਂਦਾ ਪਾਕਿਸਤਾਨ ਨੂੰ ਜਾਵੇ। ਤੁਸੀਂ ਦੇਖੋ, ਰਾਵੀ ਜਿਹੜਾ ਦਰਿਆ ਨਾ, ਸੱਪ ਵਾਂਗੂ ਐਂ ਜਾਂਦਾ ਹੈ।
ਇਹ 8-9 ਵਾਰੀ ਇੱਧਰ ਆਉਂਦਾ, 8-9 ਵਾਰੀ ਪਾਕਿਸਤਾਨ 'ਚ ਜਾਂਦਾ। ਬਿਲਕੁਲ ਸੱਪ ਵਾਂਗੂ ਐਂ ਹੈਗਾ, ਅੱਧਾ ਇੱਧਰ ਆ ਜਾਂਦਾ, ਅੱਧਾ ਚੱਲ ਘੁੰਮਦਾ ਪਾਣੀ। ਤੇ ਹਿੰਦੁਸਤਾਨ ਨੇ ਕਦੀ ਉਸ ਪਾਣੀ ਨੂੰ ਰੋਕਿਆ ਵੀ ਨਹੀਂਗਾ।
ਅੱਛਾ ਜੀ।
ਟ੍ਰਿਨਿਟੀ ਦਾ ਸੰਧੀ ਦਾ ਕਦੀ ਉਲੰਘਣਾ ਨਹੀਂ ਕੀਤੀ, ਕਿਉਂਕਿ ਅਸੀਂ ਚਾਹੁੰਦੇ ਤੇ ਉਸ ਪਾਣੀ ਦੇ ਉੱਤੇ ਆਪਣੇ ਡਿਵਰਟ ਕਰਕੇ ਡੈਮ ਬਣਾ ਲੈਂਦੇ। ਬਿਜਲੀ ਪੱਖੋਂ ਅਸੀਂ ਹਜੇ ਪੰਜਾਬ ਬਹੁਤ ਪਿਛੜਿਆ ਰਿਹਾ ਬਿਜਲੀ ਪੱਖੋਂ ਤੇ ਰਾਜਸਥਾਨ ਵੀ ਪਿਛੜਿਆ ਰਿਹਾ। ਚਾਹੁੰਦੇ ਤੇ ਅਸੀਂ ਉਹਦੀ ਬਿਜਲੀ ਬਣਾ ਕੇ ਅਸੀਂ ਆਪਣੇ ਲਈ ਇਸਤੇਮਾਲ ਕਰ ਸਕਦੇ, ਲੇਕਿਨ ਫਿਰ ਵੀ ਹਿੰਦੁਸਤਾਨ ਦੀਆਂ ਹਕੂਮਤਾਂ ਨੇ, ਭਾਰਤ ਦੇ ਬਸ਼ਿੰਦਿਆਂ ਨੇ ਹਮੇਸ਼ਾ ਇਹ ਦਿਲ 'ਚ ਦਇਆ ਰੱਖੀ, ਚਲੋ ਪਾਣੀ ਜਾਂਦਾ, ਕੋਈ ਗੱਲ ਨਹੀਂ। ਉਹਨਾਂ ਨੇ ਵੀ ਆਪਣੇ ਜਿਵੇਂ ਮੰਗਲ ਡੈਮ ਹੈ, ਇੱਕ ਹੋਰ ਡੈਮ ਹੈ, ਇਸੇ ਪਾਣੀ ਤੇ ਬਣਾਏ ਔਰ ਉਹਨਾਂ ਨੇ ਬਿਜਲੀ ਦਾ ਉਤਪਾਦਨ ਕਰਦੇ। ਹੁਣ ਜੇ ਅੱਜ ਉਸ ਸਿੰਧੂ ਨਦੀ ਦੇ ਪਾਣੀ ਨੂੰ ਆਪਾਂ ਸਮਝੌਤਾ ਰੱਦ ਕਰਤਾ, ਹੁਣ ਹਿੰਦੁਸਤਾਨ ਉਸ ਪਾਣੀ ਨੂੰ ਰੋਕ ਸਕਦਾ। ਤੇ ਰੋਕਣ ਲਈ ਠੀਕ ਹੈ ਇਨਫਰਾਸਟ੍ਰਕਚਰ ਲੱਗੇਗਾ, ਅੱਜ ਨਹੀਂ 2 ਸਾਲਾਂ ਨੂੰ ਲੱਗ ਜਾਏਗਾ, 3 ਸਾਲਾਂ ਨੂੰ। ਜੇ ਉਸ ਪਾਣੀ ਦੇ ਉੱਤੇ ਅਸੀਂ ਆਪਣੇ ਡੈਮ ਬਣਾਤੇ, ਉਸ ਪਾਣੀ ਨੂੰ ਰੋਕ ਲਿਆ, ਤੇ ਪਾਕਿਸਤਾਨ ਦੇ ਵਿੱਚ ਖੇਤੀਬਾੜੀ ਜਿਹੜੀ ਆ ਉਜੜ ਜਾਏਗੀ। ਔਰ ਇੰਨੀ ਬੁਰੀ, ਉਹ ਸਭ ਤੋਂ ਵੱਡੀ ਗੱਲ ਤੁਹਾਨੂੰ ਅੱਜ ਇੰਟਰਸਟਿੰਗ ਦੱਸਦਾ। ਪਾਕਿਸਤਾਨ ਦੇ ਵਿੱਚ ਜਿਹੜਾ ਉਹਨਾਂ ਦਾ ਲਹਿੰਦਾ ਪੰਜਾਬ ਹੈ, ਜਿਹਨੂੰ ਅਸੀਂ ਕਹਿੰਦੇ ਆ ਪੰਜਾਬ ਦਾ ਹਿੱਸਾ, ਉਹਨਾਂ ਦੇ ਉਸ ਹਿੱਸੇ 'ਚ ਆਰਮੀ ਦੇ ਆਫੀਸਰ ਖੇਤੀ ਕਰਦੇ ਜ਼ਿਆਦਾ।
ਅੱਛਾ ਜੀ।
ਇਹ ਹਿੰਦੁਸਤਾਨ 'ਚ ਨਹੀਂ ਕਾਨੂੰਨ ਹੈਗਾ। ਜਦੋਂ ਪਾਕਿਸਤਾਨ 'ਚ ਕੋਈ ਅਫਸਰ ਰਿਟਾਇਰ ਹੁੰਦਾ ਆਰਮੀ ਦੀ ਚੰਗੀ ਪੋਸਟ ਤੋਂ, ਕਮਾਂਡੈਂਟ ਤੋਂ ਜਾਂ ਉਸ ਤੋਂ ਉੱਤੇ, ਉਹਨੂੰ 20 ਕਿੱਲੇ, 30 ਕਿੱਲੇ, 50 ਕਿੱਲੇ ਜ਼ਮੀਨ ਸਰਕਾਰ ਅਲਾਟ ਕਰਦੀ ਹੈ। ਉਹ ਜ਼ਮੀਨ ਉਹਨੂੰ ਅਲਾਟ ਕਰਦੀ ਹੈ ਤਾਂ ਕਿ ਇਹ ਹੁਣ ਜਿਹੜਾ ਅਫਸਰ ਰਿਟਾਇਰ ਹੋਇਆ ਆਪਣੀ ਖੇਤੀਬਾੜੀ ਕਰ ਸਕੇ।
ਕਰ ਸਕੇ।
ਤੇ ਉਹਨੂੰ ਜ਼ਮੀਨ ਦੇ ਦਿੰਦੇ। ਸਾਡੇ ਇੱਥੇ ਤਾਂ ਕਮਿਸ਼ਨ ਦੇ ਦਿੰਦੇ ਨਾ, ਪੈਸਾ ਦੇ ਦਿੰਦੇ ਵੀ ਠੀਕ ਹੈ, ਤੁਸੀਂ ਰਿਟਾਇਰ ਹੋ ਗਏ, ਤੁਹਾਨੂੰ ਪੈਸਾ ਦੇ ਦਿੱਤਾ, ਤੁਹਾਨੂੰ ਪੈਨਸ਼ਨ ਲੱਗੀ ਰਹਿੰਦੀ। ਉੱਥੇ ਉਹ ਜ਼ਮੀਨ ਦੇ ਦਿੰਦੇ ਬਈ ਤੂੰ ਆਪਣੀ ਰੋਜ਼ੀ ਰੋਟੀ ਜ਼ਮੀਨ ਨਾਲ ਚਲਾ। ਔਰ ਜਦੋਂ ਇਹ ਪਾਣੀ ਰੋਕਣਾ, ਸਭ ਤੋਂ ਜ਼ਿਆਦਾ ਆਰਮੀ ਦੇ ਜਿਹੜੇ ਰਿਟਾਇਰਡ ਅਫਸਰ ਨੇ ਪਾਕਿਸਤਾਨ ਦੇ, ਉਹਨਾਂ ਦੀ ਕਮਰ ਟੁੱਟਣੀ ਹੈ, ਕਿਉਂਕਿ ਉਹਨਾਂ ਦੇ ਖੇਤਾਂ ਨੂੰ ਪਾਣੀ ਜਾਣਾ ਨਹੀਂ ਆ। ਤੁਹਾਨੂੰ ਮੈਂ ਦੱਸ ਕੇ ਹਟਿਆ, 80 ਤੋਂ 90% ਉੱਥੇ ਦੀ ਖੇਤੀ ਜਿਹੜੀ ਹੈ ਇਸ ਜਿਹੜੀ
ਇਸ ਪਾਣੀ ਦੇ ਨਾਲ ਉੱਤੇ ਨਿਰਭਰ ਕਰਦੀ।
ਅੱਛਾ, ਹਿੰਦੁਸਤਾਨ ਨੂੰ ਹੁਣ ਇਹਦਾ ਫਾਇਦਾ ਹੋ ਜਾਏਗਾ ਸਮਝੌਤਾ ਰੱਦ ਕਰਨ ਦਾ। ਅਸੀਂ ਇੱਥੇ ਡੈਮ ਬਣ ਜਾਣਗੇ ਦੋ ਚਾਰ ਹੋਰ ਡੈਮ ਬਣ ਜਾਣਗੇ। ਜੇ ਮੰਨ ਲਓ ਇੱਕ ਭਾਖੜਾ ਬਿਆਸ ਬਣਿਆ ਹੋਇਆ ਵਾ, ਹੋਰ ਬਣੇ ਹੋਏ ਆ ਦੋ, ਪਾਣੀ ਨੂੰ ਆਪਾਂ ਡਿਵਰਟ ਕਰਕੇ ਉੱਥੇ ਡੈਮ ਬਣਾ ਲਾਂਗੇ। ਜਦੋਂ ਡੈਮ ਬਣ ਗਏ, ਸਾਡੀ ਇਲੈਕਟ੍ਰਿਸਿਟੀ ਪ੍ਰੋਡਿਊਸ ਹੋ ਜੂਗੀ, ਸਾਡੇ ਬਿਜਲੀ ਕੰਮ ਆ ਜੂਗੀ। ਉਹ ਵੀ ਪੰਜਾਬ ਦੇ ਵਿੱਚ ਪਾਣੀ ਘਟਿਆ ਹੋਇਆ ਵਾ, 400, 450 ਤੁਸੀਂ ਬਿਆਸ ਨੂੰ, ਦਰਿਆ ਨੂੰ ਵੇਖੋ, ਤੁਹਾਨੂੰ ਲੱਗਦਾ ਬਿਆਸ ਦਰਿਆ ਜਿਹੜਾ ਤੁਸੀਂ 15-20 ਸਾਲ ਪਹਿਲਾਂ ਵੇਖਦੇ ਸੀ ਉਹ ਹੈਗਾ?
ਪਾਣੀ ਦਾ ਪੱਧਰ ਨੀਵਾਂ ਹੁੰਦਾ ਜਾ ਰਿਹਾ।
ਜਾਂ ਤੁਸੀਂ ਸਤਲੁਜ ਦੇਖੋ, ਸੁੱਕਾ ਹੀ ਪਿਆ।
ਬਿਲਕੁਲ ਜੀ, ਬਿਲਕੁਲ।
ਤੇ ਇਹ ਤਾਂ ਕਿਤੇ ਹਿਮਾਚਲ 'ਚ ਬਰਫ਼ ਪੈ ਜੇ, ਪਹਾੜ ਬੱਦਲ ਫਟ ਫੁੱਟ ਜਾਵੇ ਤੇ ਪਾਣੀ ਭਰ ਜਾਂਦਾ, ਵਰਨਾ ਤਾਂ ਹੁਣ ਤਾਂ ਲੋਕੀ ਜਿਵੇਂ ਤਾਰਨ ਜਾਣਾ ਨਾ ਕੋਈ ਸਮਾਨ, ਤਾਂ ਲੱਭਦੇ ਹੁੰਦੇ ਹੁਣ ਕਿੱਥੇ ਤਾਰੀਏ ਜਾ ਕੇ, ਯਾਰ ਪਾਣੀ ਘਟ ਗਿਆ।
ਨਹੀਂ ਤਾਂ ਨਹੀਂ।
ਤੇ ਇਦਾਂ ਨਾ ਪਾਣੀ ਵੱਧ ਜਾਏਗਾ, ਪਾਣੀ ਬਚ ਜਾਏਗਾ।
ਇੱਕ ਤਾਂ ਇਹ ਦੇਖੋ, ਦੂਜੀ ਜਿਹੜੀ ਗੱਲ ਹੈਗੀ ਹੈ ਕਿ ਹਿੰਦੁਸਤਾਨ ਨੇ ਬਾਰ-ਬਾਰ ਉਪਰਾਲੇ ਕੀਤੇ ਪਾਕਿਸਤਾਨ ਨਾਲ ਕਿ ਕਿਸੇ ਤਰੀਕੇ ਸਾਡੀ ਦੋਸਤੀ ਰਵੇ, ਪਿਆਰ ਬਣਿਆ ਰਵੇ। ਬਿਲਕੁਲ। ਸ਼ੀਤਲ, ਮੈਂ ਤੁਹਾਨੂੰ ਐਗਜ਼ਾਮਪਲਾਂ ਦੇਣਾ, ਚਲੋ ਬੈਠੇ ਬੈਠੇ ਗੱਲਾਂ ਚੋਂ ਗੱਲ ਨਿਕਲਦੀਆਂ ਕਈ। ਤੇ ਤੁਸੀਂ ਦੇਖੋ ਬਈ ਅਟਲ ਬਿਹਾਰੀ ਵਾਜਪਾਈ ਹੋਰਾਂ ਨੇ ਹਿੰਦੁਸਤਾਨ ਤੋਂ ਇੱਥੋਂ ਦਿੱਲੀ ਲਾਹੌਰ ਦੀ ਬੱਸ ਸ਼ੁਰੂ ਕੀਤੀ। ਬਿਲਕੁਲ। ਹਜੇ ਕਿ ਉਹ ਬੱਸ ਘਾਟੇ 'ਚ ਸੀ।
ਤਾਂ ਕਿ ਮੁਲਕਾਂ ਦੀ ਸਾਂਝ ਬਣੇ।
ਮੁਲਕਾਂ ਦੀ ਸਾਂਝ ਬਣੇ, ਸਾਡੀ ਉਹਨਾਂ ਨਾਲ ਸੱਭਿਆਚਾਰ ਦੀ ਸਾਂਝ ਵੀ ਹੈ, ਖਾਸ ਕਰਕੇ ਲਹਿੰਦੇ ਚੜ੍ਹਦੇ ਪੰਜਾਬ ਦੀ ਤਾਂ ਆਪਸ 'ਚ ਚੰਗੀ ਸਾਂਝ ਹੈ। ਔਰ ਬੱਸ ਸ਼ੁਰੂ ਕੀਤੀ, ਉਸ ਬੱਸ ਦੇ ਨਾਲ ਦੇਖੋ ਪੁਲਿਸ ਦੀਆਂ ਦੋ ਗੱਡੀਆਂ ਚੱਲਦੀਆਂ, ਠੀਕ ਹੈ ਨਾ, ਦੋ ਗੱਡੀਆਂ ਚੱਲਦੀਆਂ ਸੀਗੀਆਂ, ਗੱਡੀ ਲਾਹੌਰ ਤੱਕ ਬਾਰਡਰ ਤੱਕ ਛੱਡ ਕੇ ਆਣਾ ਜਿਪਸੀਆਂ ਨੇ। ਜੀ। ਤੇ ਡਰਾਈਵਰ ਕੰਡਕਟਰ ਦਾ ਖਰਚਾ ਤੁਸੀਂ ਆਪ ਹਿਸਾਬ ਲਾਓ ਵੀ ਸਰਕਾਰ ਜੇਬੋਂ ਪੈਸੇ ਭਰਦੀ ਸੀ ਬਈ ਕਿਸੇ ਤਰੀਕੇ ਸਾਡੀ ਆਪਸ 'ਚ ਭਾਈਚਾਰਕ ਸਾਂਝ ਨਾ ਟੁੱਟੇ, ਵੀ ਪਿਆਰ ਵਧੇ। ਫਿਰ ਸਮਝੌਤਾ ਐਕਸਪ੍ਰੈਸ ਚੱਲਦੀ ਸੀ ਅਟਾਰੀ ਬਾਰਡਰ ਤੋਂ, ਸਾਰੀ ਟ੍ਰੇਨ ਜਾਂਦੀ ਸੀਗੀ, ਟ੍ਰੇਨ ਉੱਧਰੋਂ ਭਰ ਕੇ ਆਉਂਦੀ ਸੀ, ਲੋਕੀ ਬੜੇ ਖੁਸ਼ ਹੁੰਦੇ ਸੀ, ਚਲੋ ਜਾ। ਲੇਕਿਨ ਇਹ ਸਾਰੀਆਂ ਅੱਤਵਾਦੀਆਂ ਨੇ, ਇਹ ਜਿਹੜੀਆਂ ਦਹਿਸ਼ਤਗਰਦਾਂ ਨੇ, ਇਹਦਾ ਬੇੜਾ ਗਰਕ ਕਰਤਾ। ਬਿਲਕੁਲ। ਜਿਹੜੀ ਸਾਡੀ ਸਾਂਝ ਸੀ ਉਹਨੂੰ ਤੋੜ ਦਿੱਤਾ। ਹੁਣ ਦੂਜੀ ਜਿਹੜੀ ਗੱਲ ਹੋਰ ਦੇਖੋ ਤੁਸੀਂ, ਇਹ ਸਾਂਝ ਤਾਂ ਟੁੱਟੀ ਟੁੱਟੀ, ਸਾਡੇ ਪੰਜਾਬ ਦਾ ਵੀ ਇਹ 'ਚ ਨੁਕਸਾਨ ਹੋਇਆ। ਪੰਜਾਬ ਦਾ ਨੁਕਸਾਨ ਕਿਵੇਂ ਹੋਇਆ, ਮੈਂ ਤੁਹਾਨੂੰ ਹੁਣ ਦੱਸਦਾ। ਅਸੀਂ ਪੰਜਾਬ ਦੇ ਲੋਕ, ਅੰਮ੍ਰਿਤਸਰ ਹਮੇਸ਼ਾ ਹੱਬ ਹੁੰਦਾ ਸੀ ਕੱਪੜੇ ਦਾ, ਡਰਾਈ ਫਰੂਟ ਦਾ ਤੇ ਸੀਮਟ ਦਾ। ਇਹ ਤਿੰਨੋਂ ਚੀਜ਼ਾਂ ਪਾਕਿਸਤਾਨ ਤੋਂ ਆਉਂਦੀਆਂ ਸੀ। 2019 ਚ ਜਦੋਂ ਪੁਲਵਾਮਾ ਦਾ ਅਟੈਕ ਹੋਇਆ, ਹਿੰਦੁਸਤਾਨ ਦੀ ਹਕੂਮਤ ਨੇ ਪਾਕਿਸਤਾਨ ਤੋਂ ਆਉਣ ਵਾਲੀਆਂ ਇਹਨਾਂ ਚੀਜ਼ਾਂ ਦੇ ਉੱਤੇ 200% ਐਂਟੀ ਡੰਪਿੰਗ ਡਿਊਟੀ ਕਹਿੰਦੇ ਉਹਨੂੰ, ਉਹ ਲਾਤੀ। ਤੇ ਜਿਵੇਂ ਸੀਮਟ ਦੀ ਬੋਰੀ ਉੱਥੋਂ 250 ਰੁਪਏ ਦੀ ਆਉਂਦੀ ਸੀ, ਇੱਥੇ ਆ ਕੇ 600 ਰੁਪਏ ਦੀ ਹੋ ਗਈ। ਜੀ। ਉਹ ਸੀਮਟ ਦਾ ਕਾਰੋਬਾਰ ਟੋਟਲ ਬੰਦ ਹੋ ਗਿਆ। ਹਜੇ ਕਿ ਪੰਜਾਬ ਦੇ ਬਾਹਲੇ ਲੋਕ ਪਾਕਿਸਤਾਨ ਦੇ ਸੀਮਟ ਦਾ ਵਪਾਰ ਕਰਨ ਲੱਗ ਪਏ ਸੀ, ਵੱਡੇ ਵੱਡੇ ਡੰਪ ਬਣ ਗਏ, ਕਿਉਂਕਿ ਉਹਨਾਂ ਦਾ ਸੀਮਟ ਲੋਹੇ ਵਰਗਾ ਹੈ। ਸਾਡੀ ਇੱਥੇ ਦਾ ਸੀਮਟ ਕਮਜ਼ੋਰ ਹੈ, ਲੋਕ, ਉਹਨਾਂ ਦਾ ਸੀਮਟ ਵਧੀਆ ਹੈ। ਤੇ ਲੋਕਾਂ ਨੇ ਉਹ ਸੀਮਟ ਮੰਗਾਉਣਾ ਸ਼ੁਰੂ ਕਰਤਾ, ਇੱਕ ਸਸਤਾ ਬੜਾ ਸੀ। ਫਿਰ ਉਸ ਤੋਂ ਇਲਾਵਾ ਸਾਡਾ ਡਰਾਈ ਫਰੂਟ ਅਫਗਾਨਿਸਤਾਨ ਤੋਂ ਟੋਟਲ ਉੱਥੋਂ ਆਉਂਦਾ ਸੀ, ਅੰਜੀਰ ਵੀ, ਬਦਾਮ ਵੀ। ਅੱਜ ਵੀ ਅੰਮ੍ਰਿਤਸਰ ਦਾ ਡਰਾਈ ਫਰੂਟ ਪੂਰੇ ਇੰਡੀਆ ਦੇ ਵਿੱਚ ਸਪਲਾਈ ਹੁੰਦਾ ਸੀ। ਉਹ ਸਾਰੀ ਕਮਰ ਟੁੱਟ ਗਈ। ਵੱਡੇ ਵੱਡੇ ਡਰਾਈ ਫਰੂਟ ਦੇ ਵਪਾਰੀ ਖਾਲੀ ਹੋ ਗਏ, ਅੱਜ ਉਹ ਰੋਂਦੇ ਪਏ ਆ, ਠੀਕ ਹੈ ਨਾ। ਫਿਰ ਕੱਪੜੇ ਦਾ ਕਾਰੋਬਾਰ, ਪਾਕਿਸਤਾਨੀ ਕੱਪੜੇ ਦਾ ਤਾਂ ਕਰੇਜ਼ ਹੀ ਬੜਾ ਸੀ ਇੱਥੇ ਦੇ ਪੰਜਾਬੀਆਂ ਨੂੰ ਖਾਸ ਕਰਕੇ, ਉਹ ਸਾਰਾ ਬੰਦ ਹੋ ਗਿਆ। ਇਹ ਸਾਰੀਆਂ ਚੀਜ਼ਾਂ ਸਾਡੇ ਪੰਜਾਬ ਨੂੰ ਸੱਟ ਵੱਜੀਆਂ, ਲੇਕਿਨ ਪੰਜਾਬ ਫੇਰ ਵੀ ਆਪਣੇ ਇਸ ਨੁਕਸਾਨ ਤੋਂ ਭੁੱਲਦੇ ਹੋਏ ਪਾਕਿਸਤਾਨ ਦੇ ਖਿਲਾਫ ਖੜਾ ਕਿ ਨਹੀਂ, ਇੱਥੇ ਦਾ ਵਪਾਰੀ ਵੀ ਖੜਾ, ਨਹੀਂ, ਇਹਨਾਂ ਨੇ ਮਾਸੂਮ ਲੋਕਾਂ ਦੀ ਹੱਤਿਆ ਕਰਾਈ ਹੈ ਤੇ ਅਸੀਂ ਇਹਦੇ ਦੇਸ਼ ਦੇ ਖਿਲਾਫ ਖੜੇ ਹਾਂ। ਸੋ ਇਸ ਕਰਕੇ ਜੇ ਆਪਾਂ ਇਹ ਗੱਲ ਨੂੰ ਦੇਖੀਏ ਤੇ ਅੱਤਵਾਦ ਦੇ ਇਹ ਘਟਨਾਵਾਂ ਦੇ ਨਾਲ ਸਾਰੇ ਪੱਖੀ ਨੁਕਸਾਨ ਹੋਇਆ।
ਸਾਡਾ ਕਾਰੋਬਾਰੀ ਨੁਕਸਾਨ ਵੀ ਹੋਇਆ, ਅੱਛਾ, ਫਿਰ ਦੇਖੋ ਹੋਰ ਸ਼ੀਤਲ, ਸਭ ਤੋਂ ਵੱਡੀ ਗੱਲ ਕੀ ਹੈ ਕਿ ਪੰਜਾਬ ਦੀ ਜਿਹੜੀ ਸਾਂਝ ਹੈ ਨਾ ਪਾਕਿਸਤਾਨ ਨਾਲ, ਉਹ ਨਿਰਾਲੀ ਆ, ਵੱਖਰੀ ਹੈ।
ਆਰਥਿਕ ਨੁਕਸਾਨ ਵੀ ਹੋਇਆ।
ਉਹ ਕਿਵੇਂ ਹੈਗੀ ਹੈ, ਮੈਂ ਤੁਹਾਨੂੰ ਹੁਣ ਸਮਝਾਉਣਾ। ਦੇਖੋ, ਪੰਜਾਬ ਦੇ ਲੋਕ ਜਿਹੜੇ ਆ, ਦਿਲ ਉਧਰ ਵਸਦਾ ਹੈ, ਕਿਉਂਕਿ ਗੁਰੂ ਨਾਨਕ ਦੇਵ ਜੀ ਦਾ ਜਨਮ ਦਾ ਸਥਾਨ ਜਿਹੜਾ ਨਨਕਾਣਾ ਸਾਹਿਬ ਉੱਧਰ ਹੈ, ਜਿੱਥੇ ਗੁਰੂ ਨਾਨਕ ਦੇਵ ਜੀ ਨੇ ਆਪਣੇ ਅੰਤਿਮ ਸਾਹ ਲਿੱਤੇ, ਜਿੱਥੇ ਕਿਰਤ ਦੀ ਕਮਾਈ ਕੀਤੀ, ਕਰਤਾਰਪੁਰ ਸਾਹਿਬ ਉੱਧਰ ਹੈ। ਦੋ ਚੀਜ਼ਾਂ, ਫਿਰ ਪੰਜਾ ਸਾਹਿਬ ਉੱਥੇ ਹੈ। ਠੀਕ ਹੈ ਨਾ? ਤੇ ਸਿੱਖ ਸੰਗਤਾਂ ਤਾਂ ਉਹਨੂੰ ਦਿਲਾਂ ਚੋਂ ਕੱਢ ਹੀ ਨਹੀਂ ਸਕਦੀਆਂ, ਠੀਕ ਹੈ ਨਾ?
ਬਿਲਕੁਲ ਜੀ।
ਫਿਰ ਸਾਡੀ ਉਹਨਾਂ ਨਾਲ ਕਲਚਰਲ ਸਾਂਝ ਵੀ ਹੈਗੀ ਆ। ਤੁਸੀਂ ਦੇਖਿਆ ਹੋਣਾ, ਸਾਡੇ ਜਿਹੜੇ ਗੀਤਕਾਰ ਨੇ ਜਾਂ ਉਹਨਾਂ ਦੇ ਗੀਤਕਾਰ ਨੇ, ਉਹ ਇਕੱਠੇ ਵੀ ਗਾਉਂਦੇ ਨੇ। ਹੁਣ ਤਾਂ ਪਿੱਛੇ ਜਿਹੇ ਤਾਂ ਫਿਲਮਾਂ 'ਚ ਵੀ ਇਕੱਠੇ ਹੋਣ ਲੱਗ ਪਏ। ਤੁਸੀਂ ਆ ਫਿਲਮਾਂ ਦੇਖੀਆਂ, ਪਾਕਿਸਤਾਨ ਦੇ ਕਲਾਕਾਰਾਂ ਨੇ ਚੱਲ ਮੇਰਾ ਪੁੱਤ ਫਿਲਮ ਬਣਾਈ।
ਬਿਲਕੁਲ, ਉਹਦੇ ਵਿੱਚ ਵੀ ਪਾਕਿਸਤਾਨ ਤੇ ਹਿੰਦੁਸਤਾਨ ਇੱਕ ਸਾਰ ਦਿਖਾਏ ਗਏ।
ਉਹ ਪਹਿਲੀ ਫਿਲਮ ਸੀ ਜਿਹਦੇ 'ਚ ਪਾਕਿਸਤਾਨ ਦੇ ਤਿੰਨ ਚਾਰ ਕਲਾਕਾਰਾਂ ਨੇ ਸਾਡੇ ਵਾਲੇ ਉਧਰ ਫਿਲਮਾਂ ਕਰਨ ਲੱਗ ਪਏ।
ਬਿਲਕੁਲ ਰਲ ਕੇ
ਸਾਡੀ ਸੰਸਕ੍ਰਿਤਿਕ ਤੇ ਭਾਸ਼ਾ ਦੀ ਸਾਂਝ ਬੜੀ ਵੱਖਰੀ, ਠੀਕ ਹੈ ਨਾ? ਉਹਦੇ ਨਾਲ ਫਿਲਮ ਇੰਡਸਟਰੀ ਬੜੀ ਬੂਮ ਹੋਈ। ਤੁਸੀਂ ਇਹ ਫਿਲਮ ਦਾ ਕਾਰੋਬਾਰ ਦੇਖੋ, ਚੱਲ ਮੇਰਾ ਪੁੱਤ ਤਾਂ ਕਿੱਥੇ ਗਿਆ ਕਾਰੋਬਾਰ। ਫਿਰ ਉਹਨਾਂ ਨੇ ਚੱਲ ਮੇਰਾ ਪੁੱਤ 2 ਵੀ ਬਣਾਈ ਉਹ ਵੀ ਸਿਖਰ ਤੇ ਗਈ।
ਜੀ,
ਔਰ ਉਹ ਮੁੜ ਕੇ ਪਾਕਿਸਤਾਨ ਦੇ ਜਿਹੜੇ ਚਿਨੋਏ ਕਲਾਕਾਰ ਨੇ, ਜਿਹਨੂੰ ਮੈਂ ਚਿਨੋਏ ਕਹਿੰਦਾ ਉਹਨੂੰ, ਤੇ ਉਹ ਪੰਜਾਬ ਦੀਆਂ ਬੜੀਆਂ ਫਿਲਮਾਂ 'ਚ ਉਹਨਾਂ ਨੇ ਕੰਮ ਕੀਤਾ, ਨਾਟਕਾਂ 'ਚ ਕੰਮ ਕੀਤਾ। ਔਰ ਸਾਨੂੰ ਵੀ ਪੰਜਾਬ ਤੋਂ ਹੋਰ ਚੀਜ਼ਾਂ ਵੀ, ਜਿਵੇਂ ਸਾਡਾ ਟਮਾਟਰ ਉੱਧਰ ਜਾਂਦਾ, ਸਾਡੀ ਗੋਭੀ ਉੱਥੇ ਜਾਂਦੀ ਹੈ। ਅਸੀਂ ਗੋਭੀ, ਜਿਹੜਾ ਪੰਜਾਬ ਸਾਡਾ ਇਹ ਵਾਲਾ ਹੈਗਾ ਚੜ੍ਹਦਾ ਪੰਜਾਬ, ਇਹ ਗੋਭੀ ਦਾ ਸਭ ਤੋਂ ਵੱਡਾ ਉਤਪਾਦਕ ਆ। ਅਸੀਂ ਗੋਭੀ ਤਿਆਰ ਕਰਕੇ ਵਧੀਆ ਗੋਭੀ ਪਾਕਿਸਤਾਨ ਭੇਜਦੇ ਹਾਂ, ਟਮਾਟਰ ਭੇਜਦੇ ਹਾਂ ਉੱਥੇ, ਮੁਰਗੀ ਦਾ ਦਾਣਾ ਭੇਜਦੇ ਹਾਂ ਉੱਥੇ। ਅੱਛਾ, ਉਧਰੋਂ ਜਿਹੜਾ ਡਰਾਈ ਫਰੂਟ, ਕੱਪੜਾ ਤਾਂ ਆਂਦਾ ਹੀ ਆਂਦਾ, ਤੇ ਨਾਲ ਉਹ ਜਿਪਸਮ, ਸਾਨੂੰ ਲੋੜ ਬੜੀ ਪੈਂਦੀ ਜਿਪਸਮ ਦੀ, ਉਹ ਜਿਪਸਮ ਮੈਟਲ ਉੱਥੋਂ ਆਉਂਦੀ ਹੈ, ਸਕ੍ਰੈਪ ਬੜੀ ਆਉਂਦੀ ਉੱਥੋਂ। ਤੇ ਸਾਡਾ ਲਾਹੌਰ ਨਾਲ ਵੀ ਬਾਹਲਾ ਨਾਤਾ ਹੈਗਾ, ਮਹਾਰਾਜਾ ਰਣਜੀਤ ਸਿੰਘ ਦਾ ਰਾਜ ਰਿਹਾ, ਲਾਹੌਰ ਦੇ ਕਿਲੇ ਵੇਖਣ ਵਾਲੇ ਆ। ਉਹ ਦੇਖਿਆ ਜਾਵੇ ਤਾਂ ਪੰਜਾਬ ਦੀ ਵਿਰਾਸਤ ਹੈ, ਠੀਕ ਹੈ ਨਾ? ਸੋ ਦੇਖਿਆ ਇਹ ਜਿਹੜਾ ਆਪਸੀ ਜਿਹੜਾ ਘਟਨਾਵਾਂ ਹੋਈਆਂ, ਇਹਦੇ ਨਾਲ ਮੈਂ ਸਮਝਦਾ ਪੰਜਾਬ ਨੂੰ ਜ਼ਿਆਦਾ ਸੱਟ ਵੱਜੀ ਆ। ਪੰਜਾਬ ਦੇ ਆਰਥਿਕ ਪੱਖੋਂ ਵੀ ਵੱਜੀ ਆ, ਪੰਜਾਬ ਨੂੰ ਸੰਸਕ੍ਰਿਤਿਕ ਪੱਖੋਂ ਵੀ ਸੱਟ ਵੱਜੀ।
ਬਿਲਕੁਲ, ਭਾਵਨਾਤਮਕ ਤੌਰ ਦੇ ਉੱਤੇ ਜਿਹੜੀ ਸਾਡੀ ਸਾਂਝ ਆ, ਉਹਨੂੰ ਵੀ ਸੱਟ ਵੱਜੀ ਹੈ। ਬਿਲਕੁਲ ਜੀ। ਬ੍ਰੇਕ ਲੈਣ ਦਾ ਸਮਾਂ ਹੋ ਗਿਆ ਸੁਰਿੰਦਰਪਾਲ ਜੀ, ਅਗਲੀ ਖਬਰ ਵੱਲ ਵਧਦੇ ਹਾਂ, ਪਰ ਲੈਂਦੇ ਹਾਂ ਹੁਣ ਛੋਟੀ ਜਿਹੀ ਕਮਰਸ਼ੀਅਲ ਬ੍ਰੇਕ।